ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਵਾਜਬ ਰੇਟ ਦੀ ਬੈੜ ਤੇ ਮੱਝ ਸੂਈ ਵੀ 2-2.5 ਮਹੀਨੇ ਲਗਭਗ ਦੀ ਇਹ ਦੋ ਨਗ ਵੀਰ ਦੇ ਸੇਲ ਆ, ਘਰੇਲੂ ਪਸ਼ੂ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਭੋਤਨਾ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪਏਗਾ, ਪਿੰਡ ਭੋਤਨਾ, ਤੇ ਮੋਬਾਈਲ ਨੰਬਰ ਆਪਣਾ ਜੀ?
76528 18547।
76528 18500 18547।
18547। 47।
ਪਹਿਲੇ ਨੰਬਰ ਜਿਹੜੀ ਵਹਿੜ ਦੇਖੀ ਨੇ, ਕਿਹੜਾ ਸੂਆ ਸੂਈ ਵੀ?
ਇਹਨੂੰ ਹੋ ਗਏ ਬਾਈ ਤੀਜਾ ਸੂਆ ਸੂਈ ਵੀ।
ਤੀਜਾ ਸੂਆ ਸੂਈ ਵੀ ਆ। ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਬਾਈ 3 ਕੁ ਮਹੀਨੇ ਹੋ ਗਏ, 3 3.5 ਮਹੀਨੇ ਹੋ ਗਏ।
3 3.5 ਮਹੀਨੇ ਹੋ ਗਏ ਸੂਈ ਨੂੰ। ਬੱਚਾ ਵਗੈਰਾ ਹੈ ਨਹੀਂ?
ਹੈ ਨਹੀਂ ਬਾਈ, ਪੱਸਾ ਸੀਗਾ ਮਰ।
ਦੁੱਧ ਕਿੰਨਾ?
ਦੁੱਧ ਹੈਗਾ ਬਾਈ ਇਸ ਵੇਲੇ 12 ਕਿਲੋ।
12 ਲੀਟਰ ਨਿਬੜ ਜੂ ਜਮਾ?
ਹਾਂ, ਉਹ ਥੋੜਾ ਘੱਟ ਹੋਣਾ, 11 ਕਿਲੋ ਕਹਿ ਕੇ ਦੇ ਦਾਂਗੇ।
5.5 ਲੀਟਰ ਟਾਈਮ ਦਾ ਨਿਬੜੂਗਾ।
ਹਾਂ ਵੀਰੇ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਦਾ ਬਾਈ 35,000।
ਗੱਬਣ ਵਗੈਰਾ ਤਾਂ ਨਹੀਂ ਹੈਗੀ?
ਨਹੀਂ, ਗੱਭਣ ਹੈ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਰੇਟ 35,000 ਰੁਪਇਆ, ਗੱਬਣ ਕੋਈ ਨਹੀਂ, ਦੁੱਧ 11 ਲੀਟਰ ਆ ਸਿਰਫ ਇਹ ਥੱਲੇ, ਤੇ 35,000 ਰੁਪਇਆ ਵੀਰ ਨੇ ਕੀਤੀ ਹੈ ਕੀਮਤ ਇਹਦੀ। ਤੇ ਗੱਬਣ ਕਰਵਾਈ ਨਹੀਂ ਜਾਂ ਹੋਈ ਨਹੀਂ ਵੀਰੇ?
ਨਹੀਂ ਹੋਈ ਨਹੀਂ ਬਈ, ਹਲੇ ਬੋਲੀ।
ਸੋ ਗੱਬਣ ਵੀਰ ਕਹਿੰਦਾ ਹੀਟ ਵਗੈਰਾ ਚਲੇ ਆਈ ਨਹੀਂ। ਸੋ ਕੱਦ ਕਾਠ ਚੰਗਾ, ਝੋੜੀ ਵਾਲੀ ਵਹਿੜ ਆ। ਸ਼ਾਮ ਦਾ ਟਾਈਮ ਹੈ ਸੋ ਜਿਹੜੀ ਵੀਡੀਓ ਕਵਰ ਕਰਦੇ ਪਏ।
ਠੰਡੀ ਸੀ ਦਾ ਬਾਈ, ਇਹੋ ਜਿਹੀ ਗੱਲ ਨਹੀਂ, ਜਿਵੇਂ ਮਰਜ਼ੀ।
ਠੀਕ ਹੈ, ਨਿਆਣਾ ਪਾਉਣਾ ਪੈਂਦਾ ਵੀਰੇ?
ਨਹੀਂ ਬਾਈ, ਨਿਬੜਾ ਨਹੀਂ ਤੋਂ।
ਸੋ ਬਿਨਾਂ ਨਿਆਣੇ ਤੋਂ ਵੀਰ ਕਹਿੰਦਾ ਚੋਈ ਜਾਂਦੇ ਆਪਾਂ। ਦੁੱਧ 11 ਲੀਟਰ ਨੈਟ ਜਿਹੜਾ ਇਸ ਵਕਤ ਇਹ ਥੱਲੇ ਹਾਜ਼ਰ ਆ। ਕੀਮਤ ਇਹਦੀ ਹੈਗੀ ਆ 35,000 ਰੁਪਏ। ਸੋ ਨਾੜਾ ਵਗੈਰਾ ਦੇਖੋ, ਮਿਲਕ ਵੇਨ ਵਗੈਰਾ ਚੰਗੀ ਆ।
ਠੰਡੀ ਸੀ ਦਾ ਜਿਵੇਂ।
ਠੀਕ ਹੈ, ਸੋ ਮੁੱਠੀ ਵਾਲਾ ਸੋਹਣਾ ਥਣ ਆ ਤੇ ਚਵਾਈ ਵਗੈਰਾ ਦੀ ਜਮਾ ਓਕੇ ਆ, ਹਨਾ?
ਹਾਂ, ਜਿਵੇਂ ਮਰਜ਼ੀ ਚੋਈ ਆ, ਬੁੜੀ ਬੰਦਾ ਚਾਹੇ ਮਰਜ਼ੀ ਚੋਈ।
ਤੇ ਦੂਜੇ ਨੰਬਰ ਜਿਹੜੀ ਮੱਝ ਦੇਖੀ ਜਾਂਦੇ ਆਪਾਂ?
ਇਹ ਹੈਗੀ ਆ ਬਾਈ ਤੀਜੇ ਸੂਏ ਇਹ ਸੂਈ ਵੀ ਹੈਗੀ।
ਤੀਜੇ ਸੂਏ ਉਹ ਬੱਚਾ ਖੜਾ ਕੱਟਾ, ਹਨਾ?
ਹਾਂਜੀ।
ਕੈ ਮਹੀਨੇ ਦਾ ਬੱਚਾ ਜੀ?
ਇਹ ਹੋਊਗਾ ਬਾਈ 2.5 ਮਹੀਨੇ ਦਾ ਹੋਊ ਯਾਰ।
ਗੱਬਣ ਤਾਂ ਨਹੀਂ ਹੋਈ ਅਜੇ?
ਗੱਭਣ ਹੋ ਗਈ ਬਾਈ, ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ, 8 ਤਰੀਕ ਦੀ ਲੱਗੀ ਵੀ ਹੈ।
ਸਾਹਣ ਤੋਂ ਲੱਗੀ ਵੇ?
ਹਾਂ, 12ਵੇਂ ਮਹੀਨੇ ਦੀ।
ਠੀਕ ਹੈ, ਦੁੱਧ ਇਸ ਵਕਤ?
ਦੁੱਧ ਦੇ ਥੱਲੇ 12 ਕਿਲੋ, 11 ਕਿਲੋ ਕਹਿ ਕੇ ਦੇਵਾਂਗੇ।
5.5 ਲੀਟਰ ਟਾਈਮ ਦਾ ਚਵਾ ਦਾਂਗੇ?
ਚਵਾ ਦੇਣਾ।
ਚਵਾਈ ਜੀ ਓਕੇ ਆ?
ਜਮਾ ਓਕੇ, ਠੰਡੀ ਸੀ ਦਾ, ਪੋਲੀਆਂ ਪੋਲੀ ਧਾਰ ਜਮਾ।
ਰੇਟ ਇਹਦਾ ਕੀ ਰੱਖਿਆ ਜੀ?
ਇਹਦਾ 85,000 ਰੁਪਏ।
ਤੋਰੀ ਬਾਹਰ ਨੂੰ। ਸੋ ਵੀਰੋ, ਰੇਟ ਇਹਦਾ ਹੈਗਾ 85,000 ਰੁਪਇਆ। 2.5 ਮਹੀਨਿਆਂ ਦੀ ਸੂਈ ਵੀ ਆ, ਮਹੀਨੇ ਦੀ ਸਾਹਣ ਤੋਂ ਗੱਭਣ ਹੋਈ ਵੀ ਆ, ਤੇ ਗੱਭਣ ਕਨਫਰਮ ਨਹੀਂ ਕਹਿ ਸਕਦੇ ਕਿਉਂਕਿ ਚੈੱਕ 'ਚ ਹਲੇ ਆਉਂਦੀ ਨਹੀਂ। ਮਹੀਨਾ ਇੱਕ ਹੋਇਆ ਸੂਈ ਨੂੰ, ਸੂਆ ਤੀਜਾ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਸਿੰਗ ਮਾੜਾ ਜਿਹਾ ਖੁੱਲਾ ਪਰ ਪਤਲੀ ਚਮੜੀ ਦੇ ਵਿੱਚ ਆ, ਜਿੰਦ ਜਾਨ ਵਾਲੀ, ਰਾਜੀ ਰੂਜੀ ਬਹੁਤ ਆ, ਭਲੀ ਵੀ ਝੋਟੀ ਆ, ਨਵੇਂ ਹਾਣ ਦੇ ਵਿੱਚ ਆ, ਤੀਜਾ ਸੂਆ ਜੈਨੂੰ। ਸੋ ਦੇਖੋ ਗਾਦਰ ਵਗੈਰਾ ਦੇਖੋ, ਲੰਬੀ ਚੰਗੀ ਬਰੀਡ ਜਾਤ ਵਾਲੀ ਝੋਟੀ ਲੱਗਦੀ ਆ। ਸੋ 12 ਲੀਟਰ ਵੀ ਦੱਸਦਾ ਕਿ ਦੁੱਧ ਇਸ ਵਕਤ 2.5 ਮਹੀਨਿਆਂ ਦੀ ਸੂਈ ਵੀ ਥੱਲੇ ਹੈਗਾਗਾ। ਤੇ ਵੀਰੇ ਤਾਜੀ ਥੱਲੇ ਕਿੰਨਾ ਕੁ ਦੁੱਧ ਸੀ?
ਇਹ ਥੱਲੇ ਸੀਗਾ ਜੀ ਬਈ 14 ਕਿਲੋ ਦੁੱਧ, 14 ਤਾਜੀ ਥੱਲੇ।
ਠੀਕ ਹੈ, 14 ਕਿਲੋ ਤਾਜੀ ਦਿੰਦੀ ਆ ਜਮਾ।
ਹਾਂ, ਠੰਡੀ ਸੀ ਜਮਾ, ਠੰਡੀ ਸੀ ਲਾ ਬਈ, ਜਿਵੇਂ ਮਰਜ਼ੀ ਚੋਈ ਚਲੋ।
ਤੇ ਚੋਣ ਚਵਾ ਓਕੇ ਆ? ਤੇ ਜਿਹੜੇ ਆਪਾਂ ਰੇਟ ਕੀਤਾ ਮਾਣ ਤਾਨ ਹੋਊਗਾ ਕਿ ਫਿਕਸ ਹੀ ਆ?
ਵਧੀਆ ਮਾਣ ਤਾਨ ਕਰਾਂਗੇ ਬਈ, ਕੋਈ ਗੱਲ ਨਹੀਂ।
ਠੀਕ ਹੈ, ਨੰਬਰ ਬੋਲੀਂ ਦੁਬਾਰੇ ਆਪਣਾ।
76528 18547।
ਸੋ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਆ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।